ਹਾਂਜੀ ਦੋਸਤੋ, ਕੀ ਹਾਲ ਚਾਲ? ਇਹ ਵੀਡੀਓ ਦੀ ਇੰਟਰੋ ਥੋੜੀ ਅਲੱਗ ਹੋਣ ਵਾਲੀ ਹੈ, ਬਾਅਦ ਚ ਦੱਸਦਾ, ਪਹਿਲਾਂ ਤੁਸੀਂ ਹੈੱਡਫੋਨ ਲਗਾਓ। ਇਹ ਗੱਲ ਹੈ ਪਿਛਲੇ ਪੂਰੇ ਹਫਤੇ ਦੀ। ਮੈਂ ਲੱਭ ਰਿਹਾ ਸੀ ਆਪਣੀ ਵੀਡੀਓ ਲਈ ਕੰਟੈਂਟ, ਕੋਈ ਰੀਲ ਲੱਭ ਰਿਹਾ ਸੀ ਜਿਹਦੇ ਤੇ ਫਨੀ ਫਨੀ ਕਮੈਂਟ ਹੋਣ, ਪਰ ਵਾਰ-ਵਾਰ ਅੱਗੋਂ ਆਹਾ।
ਸਾਰੇ ਮੇਰੇ ਮਗਰ ਕਾਹਤੋਂ ਪਏ ਹੋ? ਹੁਣ ਇੱਕ ਪੇਜ ਆ ਤੇਰੇ ਕੋਲ, ਪਲੀਜ਼ ਮੇਰੀਆਂ ਜਿੰਨੀਆਂ ਵੀ ਵੀਡੀਓਜ਼ ਆ, ਜਿੰਨਾ ਵੀ ਤੇਰੇ ਕੋਲ ਮੇਰਾ ਡਾਟਾ ਆ, ਇੱਕ ਇਹ ਪੇਜ ਆ ਬਰੈਂਪਟਨ ਲਾਈਕ, ਇਹ ਮੇਰੀ ਵੀਡੀਓਜ਼ ਦਾ ਬਹੁਤ ਜ਼ਿਆਦਾ ਮਿਸਯੂਜ਼ ਕਰ ਰਿਹਾ ਆ। ਕੈਨੇਡੀਅਨ ਜੱਟ ਹੁਣ ਮੱਦੀ ਹੋਣੀ।
ਫੇਰ ਮੈਂ ਦੂਜੀ ਆਈਡੀ ਔਨ ਕੀਤੀ, ਸੋਚਿਆ ਇੱਧਰ ਨਹੀਂ ਆਉਂਦਾ, ਪਰ ਨਾ, ਨਾਲ ਦੇ ਨਾਲ ਆਹੀ।
ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ।
ਤਾਂ ਹੀ ਹੁਣ ਸਭ ਤੋਂ ਪਹਿਲਾਂ ਇਹਦੀ ਮਾਂ ਨੂੰ ਕੇਲਾ ਦਿਆਂਗਾ, ਉਸ ਤੋਂ ਬਾਅਦ ਵੀਡੀਓ ਸ਼ੁਰੂ ਕਰਾਂਗਾ। ਹੁਣ ਤੁਸੀਂ ਕਹੋਗੇ ਇਹਦੀ ਮਾਂ ਦਾ ਕੀ ਕਸੂਰ ਆ? ਇਹੋ ਜਿਹਾ ਘੂਸਾ ਜੰਮਿਆ, ਕਸੂਰ ਨਹੀਂ ਹੈਗਾ।
ਬਾਤ ਤਾਂ ਸਹੀ ਹੈ।
ਐਡਾ ਹਰਾਮ ਦਾ ਬੀਏ, ਗੰਦੀ ਮਾਂ ਦਾ ਆਂਡਾ, ਵਾਰ-ਵਾਰ ਇਹੀ ਆਈ ਗਿਆ, ਲੁੱਲੇ ਖਾਣੀ ਪ੍ਰਜਾਤੀ। ਇਸ ਘੂਸੇ ਕਰਕੇ ਕੁਝ ਲੱਭਿਆ ਨਹੀਂ ਜਿਹਦੇ ਨਾਲ ਵੀਡੀਓ ਬਣਾ ਸਕਾਂ, ਤਾਂ ਹੀ ਪਿਛਲੇ ਹਫਤੇ ਵੀਡੀਓ ਨਹੀਂ ਪਾ ਸਕਿਆ। ਹੁਣ ਇਸ ਹਫਤੇ ਜੰਗ ਚੱਲੀ ਜਾਂਦਾ, ਵੀਡੀਓ ਲੱਭਣੀ ਬਹੁਤ ਔਖੀ ਹੋਈ ਪਈ ਹੈ। ਬਹੁਤ ਔਖੀਆਂ ਵੀਡੀਓ ਲੱਭ ਕੇ ਲਿਆਂਦੀ ਹੈ। ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਮਤਲਬ ਰੀਲਾਂ ਜਿਨ੍ਹਾਂ ਤੇ ਫਨੀ ਕਮੈਂਟ ਹੁੰਦੇ ਆ। ਤੁਸੀਂ ਹੈਲਪ ਕਰ ਸਕਦੇ ਹੋ, ਇੰਸਟਾਗ੍ਰਾਮ ਤੇ ਸੈਂਡ ਕਰ ਸਕਦੇ ਹੋ ਫਨੀ ਕਮੈਂਟਾਂ ਵਾਲੀ ਰੀਲਾਂ। ਹੁਣ ਹੋਰ ਟਾਈਮ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਦੇਖੋ।
ਆ ਦੇਖੋ, ਪੈਕਿੰਗ ਤਾਂ ਬਾਹਲੀ ਘੈਂਟ ਹੈ ਇਹਦੀ।
ਕਾਲੀ ਸ਼ਾਹ ਗਰਦਨ।
ਕਿਸੇ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਤੁਹਾਡੇ ਕੋਲ ਹੈਂਡਬੈਗ ਇੱਕੋ ਹੀ ਆ। ਮੇਰੇ ਕੋਲ ਹੈਂਡਬੈਗ ਤਾਂ ਬਹੁਤ ਨੇ ਭੈਣਾ, ਤੇ ਮੈਂ ਜਦੋਂ ਤੱਕ ਇੱਕ ਖਰਾਬ ਨਹੀਂ ਨਾ ਹੁੰਦਾ, ਉਦੋਂ ਤੱਕ ਮੈਂ ਲੈਂਦੀ ਨਹੀਂ ਹੁੰਦੀ। ਸੋ ਸਾਂਭ ਸਾਂਭ ਕੇ ਰੱਖੇ ਹੋਏ ਆ ਇਹਨੂੰ।
ਸਾਂਭ ਸਾਂਭ ਰੱਖਿਆ ਪਰਸ ਕੇ ਅਗਲੇ ਵਿਆਹ 'ਚ ਕੰਮ ਆਉਣਗੇ। ਗਰਦਨ ਤੇ ਵੀ ਮੇਕਅਪ ਕਰ ਲਿਆ ਕਰੋ। 1 ਕੁਆਂਟਲ 30 ਕਿਲੋ ਦੀ ਨਾਰ, ਤਿੰਨ ਖਸਮ ਛੱਡ ਕੇ ਚੌਥੇ ਨਾਲ ਭੱਜਣ ਲਈ ਤਿਆਰ।
ਹਾਂ, ਮਾੜਾ ਸੂਟ ਅੱਲ੍ਹੜ ਪਸੰਦ ਨਾ।
ਭੈਣੇ, ਵਾਚ ਮੈਂ ਵੀ ਖਰੀਦ ਲਈ ਤੇਰੀ ਰੀਸ ਨਾਲ, ਚੈੱਕ ਕਰ ਲਓ ਵੀਡੀਓ ਅਗਰ ਨਹੀਂ ਯਕੀਨ ਤਾਂ।
ਕਰੇ ਮਾੜੇ ਗੱਭਰੂ ਦੇ ਉੱਤੋਂ ਕਿੱਦਾਂ ਦੇ
ਦਵਾਈ ਚੱਲਦੀ ਐ ਇਹਦੀ, ਅੱਗੇ ਨਾਲੋਂ ਤਾਂ ਠੀਕ ਆ, ਫਰਕ ਪੈ ਗਿਆ। ਘੜੀ ਵੇਚਣੀ ਭੈਣੇ।
ਦੇ ਬਾਰੇ ਖਬਰਾਂ ਮੁੰਡਾ ਪਤਲੋ।
ਇਹ ਵਾਚ ਮੈਂ ਲੈ ਕੇ ਦਿੱਤੀ ਸੀ ਇਹਨੂੰ। ਪੱਟੂ ਸੰਗਦੀ ਤਾਂ ਜਮਾ ਨਹੀਂ। ਬੇਹ ਕੱਦੂ ਵਰਗਾ ਮੂੰਹ ਆ ਭੈਣ ਦਾ ਜੀ। ਇਹਨੂੰ ਕਿਸੇ ਕਹਿ ਦਿੱਤਾ ਤੂੰ ਗੁੱਗੂ ਗਿੱਲ ਵਾਂਗੂ ਤੁਰਦੀ ਏ।
ਓਏ, ਛੱਡ ਕੇ ਉੱਥੇ।
ਬਹਿ ਜਾਓ, 20 ਰੁਪਏ ਸਵਾਰੀ ਆ ਵੀਰੇ।
ਚੱਲ ਤੋਰ।
ਚੱਲਦੇ ਆ ਵੀਰੇ। ਬਾਈ, ਇੰਨੀ ਦੂਰ ਲੈ ਆਏ, ਆਟੋ ਵੀ
ਬਾਈ, ਬਹੁਤ ਵਧੀਆ ਵੀਡੀਓ, ਤੇਰੀ ਭੈਣ ਦਾ ਛੋਲਾ।
Sorry, sorry.
ਬੰਦ ਹੋ ਗਿਆ, 50 ਰੁਪਏ ਹੋ ਗਏ ਬਸ।
ਆ ਜਾ, ਇਹਨੂੰ ਦਈਏ ਚੈੱਕ ਕੱਟ ਕੇ। ਓਏ, ਮੁਲਾਜ਼ਮਾਂ ਦੇ ਮੁੰਡਿਆਂ, ਦਈਏ ਤੈਨੂੰ ਪੈਸੇ।
ਸਕੂਲ 'ਚ ਸਫਾਈ ਮੁਲਾਜ਼ਮਾਂ ਦੇ ਮੁੰਡੇ ਆ। ਬੁੰਡ ਦੇਣ ਲੱਗ ਜਾ ਬਾਈ, ਕੋਈ ਗੱਲ ਨਹੀਂ।
ਭਰਾ, ਮੈਂ ਮੈਂ ਰੱਖ ਦਿੰਦੀ ਰੋਲ ਕੀ, ਰਾਜਾ ਹੋਵੇ ਚਾਹੇ ਚੋਟੀ ਦਾ, ਇਹ ਬੋਲਦੇ ਤੁਸੀਂ ਨਹੀਂ ਬੋਲਦਾ ਹੰਕਾਰ ਤੁਹਾਡੇ ਡੈਡੀ ਦੀ ਕਮਾਈ ਮੋਟੀ ਦਾ।
ਲੀਂਡ ਫਸ ਗਿਆ, ਰੋਣ ਹੀ ਲੱਗ ਪਿਆ ਪਤੰਦਰ।
ਜੇ ਢਿੱਡ ਨਾ ਲੱਗਿਆ ਹੁੰਦਾ ਫਿਰ ਰੋਬ ਕਿੱਥੋਂ ਸੀ ਸਹਿਣਾ, ਪਰ ਸਹਿਣਾ ਪੈਣਾ ਕਿਉਂਕਿ ਮਸਲਾ ਸਾਰਾ ਰੋਟੀ ਦਾ।
ਜਿੱਦਾਂ ਬੋਲਿਆ ਮੈਨੂੰ ਲੱਗਿਆ ਮੁੰਡੇ ਨੂੰ ਵੱਢਣ ਲੱਗਿਆ ਦੰਦਾਂ ਨਾਲ। ਸ਼ੁਕਰ ਆ ਫੋਨ ਦਾ ਸਪੀਕਰ ਸਾਫ਼ ਹੋ ਗਿਆ। ਤੁਹਾਡੀ ਸਾਰਿਆਂ ਦੀ ਬੁੰਡ ਕੁੱਟਣੀ ਆਟੋ ਵਾਲੇ ਨੇ, ਸਾਲਿਓ ਬੈਟਰੀ ਚੋਰੋ।
No, no, no.
No, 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 no.
Doctor ਨੇ ਪਰਸ ਕਿੱਥੋਂ ਲਿਆ? ਹਾਏ ਰੱਬਾ, ਕੀ ਕਰਦਾ ਡਾਕਟਰ? ਮੈਨੂੰ ਤਾਂ ਤੁਹਾਡੇ ਤੇ ਸ਼ੱਕ ਹੋਣ ਲੱਗ ਗਿਆ। ਪੰਜਾਬ 'ਚ ਸਟੂਲਿਆਂ ਦੀ, ਟੈਂਪੂਆਂ ਦੀ, ਘੋੜਿਆਂ ਦੀ ਗਿਣਤੀ ਬਹੁਤ ਵਧੀ ਜਾਂਦੀ। ਡਾਕਟਰ ਨੇ ਬਸ ਤੁਹਾਨੂੰ ਡੈਮੋ ਦਿੱਤਾ, ਨਾਲ ਇਲਾਜ ਵੀ ਦੱਸਿਆ। ਜੇ ਮੇਰਾ ਵੀਰ ਭਰਾ 'ਚ ਕੋਈ ਇਹੋ ਜਿਹੇ ਲੱਛਣ ਹੈਗੇ ਜਿਹੜੇ ਮੇਰੀ ਵੀਡੀਓ ਦੇਖਦੇ ਆ, ਤਾਂ ਇਲਾਜ ਜ਼ਰੂਰ ਫੋਲੋ ਕਰ ਲਿਓ।
ਮੈਂ ਤੁਹਾਨੂੰ ਦੱਸ ਦਿੱਤਾ, ਅਗਰ ਸਹੀ ਟਾਈਮ ਤੇ ਅਸੀਂ ਲੋਕ ਆਹ ਚੀਜ਼ਾਂ ਨੂੰ ਨਾ ਰੋਕ ਸਕੇ ਨਾ, ਤੇ ਘਰ ਘਰ ਇਦਾਂ ਦੀਆਂ ਵੈਰਾਈਟੀਆਂ ਪੈਦਾ ਹੋ ਜਾਣੀਆਂ। ਕੁਝ ਲੋਕ ਜਾਣਬੁੱਝ ਕੇ ਇਦਾਂ ਦੀਆਂ ਹਰਕਤਾਂ ਕਰਦੇ ਆ। ਸਭ ਤੋਂ ਵੱਡਾ ਕਸੂਰ ਹੁੰਦਾ ਸੁਸਾਇਟੀ ਦਾ, ਔਰ ਦੂਜਾ ਕਸੂਰ ਸਾਡੇ ਅੰਦਰ ਹੀ ਇਦਾਂ ਦੇ ਸੈੱਲ ਹੁੰਦੇ ਆ, ਹਾਰਮੋਨ ਸਾਡੇ ਚੇਂਜ ਹੋ ਜਾਂਦੇ ਆ। ਜਿਹੜੇ ਲੋਕ ਢਿੱਡੋਂ ਵੀ ਇਦਾਂ ਦੇ ਪੈਦਾ ਹੋਏ ਆ ਜਾਂ ਉਹਨਾਂ 'ਚ ਹੌਲੀ ਹੌਲੀ ਇਦਾਂ ਦੇ ਲੱਛਣ ਪੈਦਾ ਹੋ ਚੁੱਕੇ ਆ, ਤੁਹਾਨੂੰ ਮੈਂ ਇੱਕ ਮੈਡੀਸਨ ਦੱਸਦਾ ਹੋਮੋਪੈਥਿਕ ਦੀ। ਇਸ ਮੈਡੀਸਨ ਨੂੰ 5 ਤੋਂ 6 ਮਹੀਨੇ ਲੈ ਲਓ, ਲਗਾਤਾਰ ਲਈ ਚੱਲੋ। ਇੱਕ ਬੂੰਦਾਂ ਵਾਲੀ ਮੈਡੀਸਨ, ਇੱਕ ਗੋਲੀਆਂ। ਬੂੰਦਾਂ 10 ਤੋਂ 15 15 ਬੂੰਦਾਂ ਤਿੰਨ ਟਾਈਮ, ਗੋਲੀਆਂ ਦੋ ਦੋ ਗੋਲੀਆਂ ਉਹ ਵੀ ਤਿੰਨ ਟਾਈਮ। ਲਗਾਤਾਰ 5 ਤੋਂ 6 ਮਹੀਨੇ ਲਓ। ਜਿਹੜੇ ਤੁਹਾਡੇ ਇਦਾਂ ਦੇ ਲੱਛਣ ਆ, ਤੁਸੀਂ ਦੇਖਣ 'ਚ ਮੁੰਡੇ ਲੱਗਦੇ ਹੋ, ਹਰਕਤਾਂ ਤੁਹਾਡੀਆਂ ਕੁੜੀਆਂ ਵਰਗੀਆਂ, ਉਹ ਵੀ ਸਹੀ ਹੋ ਜਾਣਗੀਆਂ।
ਮਜ਼ਾ ਆਇਆ।
ਬਾਕੀ ਗੱਲਾਂ ਛੱਡ, ਇੱਕ ਸ਼ੱਕ ਮੇਰਾ ਕੱਢ ਵੇ।
ਯਾਰ, ਹਰ ਇੱਕ ਵੀਡੀਓ ਵਿੱਚ ਫੋਨ ਕੌਣ ਕਰਦਾ ਕੁੜੀ ਨੂੰ?
ਤੂੰ ਹੋਰ ਤਾਂ ਟਿਕਾਈ ਨਹੀਂ ਕੋਈ।
ਗਰੀਬਾਂ ਦਾ ਗੁੱਗੂ ਗਿੱਲ। ਕੈਮਰੇਮੈਨ ਦੇ ਦਰਸ਼ਨ ਤਾਂ ਕਰਾਓ।
ਨੀ ਅੱਖੀਆਂ ਦੇ ਬੂਹੇ ਥਾਣੀ ਲੰਘੀਆਂ ਬਥੇਰੀਆਂ।
ਦੀਦੀ, ਜਿੱਦਾਂ ਤੂੰ ਦੇਖਦੀ ਉਹ ਅੱਖ ਚੱਕ ਕੇ ਨਹੀਂ ਦੇਖਦਾ ਹੋਣਾ, ਟਿਕਾਉਣ ਦੀ ਤਾਂ ਬਾਅਦ ਦੀ ਗੱਲ ਆ।
ਪਤਾ ਵਾ, ਪਤਾ ਵਾ, ਮੈਂ ਕੌਣ ਵਾਂ, ਕੌਣ ਵਾਂ? ਛਾੜੇ ਦੀ, ਛਾੜੇ ਦੀ ਮਾਂ ਵਾਂ, ਮਾਂ ਵਾਂ।
ਤੂੰ ਉਹ ਜੀਵ ਜੰਤੂ ਆ ਜਿਹੜਾ ਕਦੇ ਅਲੋਪ ਨਹੀਂ ਹੋ ਸਕਦਾ। ਦੀਦੀ, ਜਿਹੜੀ ਮੇਰੀ ਦਵਾਈ ਚੱਲਦੀ, ਮੈਨੂੰ ਲੱਗਦਾ ਉਹਦੇ ਵਿੱਚੋਂ ਇੱਕ ਅੱਧੀ ਖੁਰਾਕ ਤੈਨੂੰ ਵੀ ਦੇਣੀ ਪੈਣੀ।
ਬਾ ਆਉਣ ਵਾਲੇ ਟਾਈਮ ਤੇ ਮੈਂ ਯੂਟਿਊਬ।
ਪਹਿਲਾਂ ਨਾਲੋਂ ਦਿਮਾਗ ਵਿੱਚ ਜ਼ਿਆਦਾ ਫਰਕ ਪੈ ਗਿਆ ਲੱਗਦਾ। ਜਾਨਵੀ, ਕਿਸੇ ਦੀ ਟੈਨਸ਼ਨ ਨਹੀਂ ਲੈਣੀ, ਉੱਪਰ ਚੜ੍ਹ ਕੇ ਛਾਲ ਮਾਰ ਦੇ।
ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ, ਠੀਕ ਆ? ਤੇਰੇ ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ
यार, इस टोपे की अब कौन सी ਵੀਡੀਓ ਵਾਇਰਲ ਹੋ ਗਈ? ਸਾਲਾ ਰੋਂਦਾ ਵੀ ਕਿੱਡਾ ਭੈੜਾ ਲੱਗ ਰਿਹਾ।
ਆ। ਉਹ ਗੰਦੀਆਂ ਗੰਦੀਆਂ ਵੀਡੀਓਜ਼ ਅਪਲੋਡ ਕੀਤੀਆਂ। ਔਰ ਜਿਹੜਾ ਤੇਰਾ ਪੇਜ ਆ, ਇਹ ਪਬਲਿਕ ਆ, ਠੀਕ ਆ? ਸਾਡਾ ਸਾਰਾ ਟੱਬਰ ਦੇਖਦਾ ਇਹ ਚੀਜ਼ਾਂ। ਪਲੀਜ਼, ਮੈਂ ਤੇਰੇ ਅੱਗੇ ਹੱਥ ਜੋੜਦਾ, ਪਲੀਜ਼ ਤੂੰ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ। ਤੇਰੇ ਕਰਕੇ ਮੈਨੂੰ ਪਤਾ ਮੇਰਾ 3-4 ਦਿਨ ਹੋ ਗਏ ਕੀ ਹਾਲ ਹੈ, ਮੈਂ ਬਹੁਤ ਜ਼ਿਆਦਾ ਡਿਪਰੈਸਡ ਆ।
ਸਾਰੇ ਟੈਂਪੂ ਰਲ ਕੇ ਧਰਨਾ ਲਾ ਦਿਓ ਇਹਦੇ ਘਰ ਮੂਹਰੇ।
ਮੱਦੀ ਹੋਣੀ, ਤੁਹਾਡੇ ਪੇਜ ਕਰਕੇ ਮੇਰੀ ਬਹੁਤ ਜ਼ਿਆਦਾ ਇਮੇਜ ਡਾਊਨ ਹੋ ਰਹੀ ਹੈ, ਠੀਕ ਹੈ? ਤੁਹਾਡੇ ਪੇਜ ਕਰਕੇ ਬਹੁਤ ਜ਼ਿਆਦਾ ਲਾਈਕ ਮੇਰੇ ਤੇ ਗਲਤ ਇੰਪੈਕਟ ਪੈ
ਪਹਿਲਾਂ ਬੜੇ ਝੰਡੇ ਝੂਲਦੇ ਸੀ ਤੇਰੇ ਸਾਲੀ ਖੱਚ।
ਸਟੂਲਿਆਂ ਦੀ ਵੀ ਇਮੇਜ ਡਾਊਣ ਹੁੰਦੀ ਆ, ਮੈਨੂੰ ਤਾਂ ਅੱਜ ਪਤਾ ਲੱਗਿਆ।
ਪਲੀਜ਼ ਮੈਂ ਤੁਹਾਨੂੰ ਰਿਕੁਐਸਟ ਕਰਦਾ ਆ ਕਿ ਮੇਰੀ ਜਿਹੜੀ ਤੁਸੀਂ ਆ ਹੁਣ ਰੀਸੈਂਟ ਅੱਧਾ ਘੰਟਾ ਪਹਿਲਾਂ ਵੀਡੀਓ ਅਪਲੋਡ ਕੀਤੀ ਆ, ਸੋ ਪਲੀਜ਼ ਇਹ ਵੀਡੀਓ ਡਿਲੀਟ ਕਰ ਦਿਓ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਹਨਾ, ਨਹੀਂ ਤਾਂ ਆਪਾਂ ਵੀ ਕੋਈ ਚੂੜੀਆਂ ਤਾਂ ਪਾਈਆਂ ਨਹੀਂ ਹੋਈਆਂ।
ਭੈਣ ਚੋਦ ਐਡਾ ਭੈਣ ਦਾ ਲੌੜਾ ਹੈ ਨਾ, ਸਹੁੰ ਲੱਗੇ ਚੂੜੀਆਂ ਦੀ ਗੱਲ ਕਰਦਾ ਸਾਲਿਆ, ਤੂੰ ਤਾਂ ਬਰਾ ਨਹੀਂ ਛੱਡੀ। ਮੈਨੂੰ ਕਮੈਂਟ 'ਚ ਇਹ ਦੱਸੋ ਵੀ ਇਹਨੂੰ ਸਾਲੇ ਨੂੰ ਇਹੋ ਜਿਹੀ ਕਿਹੜੀ ਗਾਲ ਕੱਢਾਂ ਵੀ ਜਿਹਨੂੰ ਸੁਣ ਕੇ ਦੁਬਾਰਾ ਰੀਲ ਨਾ ਪਾਵੇ। ਭੈਣ ਚੋ ਪਤਾ ਨਹੀਂ ਕਿਹੜੀ ਮਾੜੀ ਘੜੀ 'ਚ ਜੰਮ ਪਏ ਸਾਲੇ। ਮੇਰੀ ਬਸ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਜਿੰਨੇ ਵੀ ਸਟੂਲੇ ਆ ਪੰਜਾਬ ਵਿੱਚ, ਸਾਰਿਆਂ ਨੂੰ ਰਮਨਦੀਪ ਡਾਕਟਰ ਵਾਲਾ ਸ਼ਰਬਤ ਪਿਆ ਕੇ ਬਾਰਡਰ ਤੇ ਜਾ ਕੇ ਇਹਨਾਂ ਦੀ ਬੁੰਡਾ ਪਾਕਿਸਤਾਨ ਵਾਲੇ ਪਾਸੇ ਕਰਵਾ ਦਿਓ। ਤੇ ਜੇ ਕੋਈ ਪਾਕਿਸਤਾਨ ਦਾ ਮੇਰਾ ਵੀਰ ਭਰਾ ਵੀਡੀਓ ਦੇਖਦਾ ਤਾਂ ਗੁੱਸਾ ਨਾ ਕਰੇ, ਤੁਹਾਨੂੰ ਵੀ ਅੱਗੇ ਵੀਡੀਓ ਵਿੱਚ ਰੈਸਿਪੀ ਦਿੰਦੇ ਆ, ਤੁਸੀਂ ਵੀ ਉਧਰ ਦੇ ਟੈਂਪੂ ਸਟੂਲੇ ਫੜ ਕੇ ਇੱਧਰ ਨੂੰ ਮੂੰਹ ਕਰਵਾ ਦਿਓ, ਕੋਈ ਚੱਕਰ ਨਹੀਂ।
ਕਹਿੰਦੇ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੇ। ਪੱਦ ਤਾਂ ਇੱਕ ਹੀ ਬਹੁਤ ਹੁੰਦਾ ਜੇ ਟਿਕਾ ਕੇ ਵੱਜਿਆ ਹੋਵੇ। ਇੱਕ ਪੱਦ ਦੇ ਨਾਲ ਹੀ ਪੇਟ ਚੋਂ ਸਾਰੀ ਗੈਸ ਬਾਹਰ ਨਿਕਲ ਸਕਦੀ ਹੈ, ਪਰ ਸਾਡਾ ਖਾਣ ਪੀਣ ਹੀ ਇਦਾਂ ਦਾ, ਕੀ ਕਰੇ ਸਾਡਾ ਪੇਟ, ਕੀ ਕਰੇ ਸਾਡਾ ਲਿਵਰ।
ਪਾਕਿਸਤਾਨ ਨਾਲ ਲੜਾਈ 'ਚ ਕੰਮ ਆਓ। ਪਾਕਿਸਤਾਨ ਵਾਲੇ ਅਗਰ ਵੀਡੀਓ ਦੇਖ ਰਹੇ ਹੋ ਤਾਂ ਉਧਰ ਦੇ ਸਟੂਲੇ ਚੱਕੋ, ਇਹ ਜੂਸ ਪਿਆਓ ਤੇ ਇਧਰ ਨੂੰ ਬੁੰਡਾ ਕਰਵਾਓ, ਵੈਸੇ ਫਿਰ ਪੱਦਾਂ ਦੀ ਜੰਗ ਕਰਵਾਵਾਂਗੇ। ਗਲਾਸ ਗਲਾਸ ਪੀ ਕੇ ਪਾਕਿਸਤਾਨ ਵੱਲ ਕਰਕੇ ਖੜੇ ਹੋ ਜਾਓ।
ਹੁਣ ਕੀ ਕਰੋ, ਇੱਕ ਗਲਾਸ ਪਾਣੀ ਦਾ ਲੈ ਲਿਓ, ਜਿੱਦਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ। ਇੱਕ ਗਲਾਸ ਪਾਣੀ ਦਾ ਲੈ ਕੇ ਉਹਦੇ 'ਚ ਇੱਕ ਚਮਚ ਸੌਂਫ ਦਾ ਭਿਉਂ ਕੇ ਰੱਖ ਦਿਓ। ਸਵੇਰ ਉੱਠਣ ਸਾਰ ਉਹ ਪਾਣੀ ਨੂੰ ਪੁਣ ਲਓ। ਪੁਣ ਕੇ ਉਸ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਕਸ ਕਰ ਦਿਓ। ਸ਼ਹਿਦ ਮਿਕਸ ਕਰਨ ਤੋਂ ਬਾਅਦ ਸਵੇਰ ਖਾਲੀ ਪੇਟੋਂ ਪਾਣੀ ਨੂੰ ਘੁੱਟ-ਘੁੱਟ ਕਰਕੇ ਪੀ ਲਓ।
ਫਿਰ ਤਾਂ ਤੋਪ ਗੋਲੀਆਂ ਦੀ ਲੋੜ ਨਹੀਂ ਪੈਣੀ। ਇਹ ਡਾਕਟਰ ਨੂੰ ਇਲਾਜ ਦੀ ਲੋੜ ਆ, ਬਹੁਤ ਜ਼ਿਆਦਾ ਵਿਗੜ ਗਿਆ।
Ready ready rolling. बालों को टच किया, गालों को टच किया, बालों को टच।
ਮੈਨੂੰ ਲੱਗਦਾ ਇਹ ਵੀ ਸਟੂਲਾ ਤਾਂ ਨਹੀਂ ਬਣ ਗਿਆ। ਡਾਕਟਰ ਕਹਿੰਦਾ I am sorry. ਆ ਵੀ ਬੁਢਾਪੇ ਵਿੱਚ ਹਿੱਲ ਗਿਆ ਲੱਗਦਾ। ਦੰਦ ਕੱਢਦਾ ਸਾਲਾ ਹਰਾਮ ਜਾਦਾ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਤੁਸੀਂ ਡਿਫਰੈਂਟ?
ਜਦੋਂ ਮੈਂ 8th 9th standard ਚ ਸੀ ਹਨਾ, ਸ਼ੁਰੂ ਤੋਂ ਮੇਰਾ ਸਰਕਲ ਕੁੜੀਆਂ 'ਚ ਸੀਗਾ, ਉਹਨਾਂ ਨਾਲ ਘੁੰਮਣਾ ਫਿਰਨਾ ਹਨਾ। ਆਫਟਰ 10th ਹਨਾ, ਮੇਰੇ ਪ੍ਰਿੰਸੀਪਲ ਨੇ ਦੱਸਿਆ ਸੀਗਾ you are different.
ਉਹਨਾਂ ਨੂੰ ਕਿਵੇਂ ਪਤਾ
ਪਹਿਲਾਂ ਤੋਂ ਪ੍ਰਿੰਸੀਪਲ ਲੱਭੋ ਜਿਹਨੇ ਇਸ ਬੁੰਡ ਦੀ ਖੋਜ ਕੀਤੀ। ਪ੍ਰਿੰਸੀਪਲ ਨੇ ਪੱਕਾ ਘੜਿੱਚ ਗੁੱਲਾ ਠਾ ਕਰਿਆ ਹੋਣਾ। ਪ੍ਰਿੰਸੀਪਲ ਨੇ ਬੁੰਡ ਦੇਂਦਾ ਫੜ ਲਿਆ ਹੋਣਾ।
ਲੱਗਿਆ ਵੈਸੇ ਉਹਨਾਂ ਨੇ ਕੀ ਨੋਟਿਸ ਕੀਤਾ ਤੁਹਾਡੇ 'ਚ?
ਕਿਉਂਕਿ ਸਕੂਲ 'ਚ ਮੈਂ ਸਾਰਾ ਦਿਨ ਹਨਾ ਲਾਈਕ ਹਰ ਇੱਕ ਐਕਟੀਵਿਟੀਜ਼ 'ਚ ਪਾਰਟਿਸਿਪੇਟ ਕਰਨਾ, ਕਿ ਮੈਂ ਮੋਨੀਟਰ ਸੀ ਮੈਂ ਕਲਾਸ ਦਾ, ਤੇ ਕਿ ਮੇਰੀ ਸ਼ੁਰੂ ਤੋਂ ਹੀ ਲਾਈਕ ਪਰਸੈਂਟੇਜ ਅਬਵ 90 ਰਹੀ ਆ। ਪਲੱਸ 2 ਚ ਵੀ ਮੇਰੇ 90 ਯਾ।
ਟੌਪਰ ਹੋ ਤੁਸੀਂ।
ਪ੍ਰਿੰਸੀਪਲ ਪਹਿਲਾਂ ਤੇ ਇਹਦੀ ਬੁੰਡ ਮਾਰੀ ਗਿਆ, ਬਾਅਦ ਚ ਇਹਨੂੰ ਕਹਿੰਦਾ ਤੂੰ ਯੂਨੀਕ ਆ। ਪ੍ਰਿੰਸੀਪਲ ਦੇ ਘਰੇ ਕਲੇਸ਼ ਪਾਤਾ, ਛੋਕਰੀ ਹੀ ਵਿਆਹ।
ਤਾਂ ਮੈਂ ਟੌਪਰ ਹੀ ਸੀ ਸਟਾਰਟਿੰਗ ਤੋਂ, ਤੇ ਕਈ ਲੋਕਾਂ ਨੂੰ ਯਕੀਨ ਨਹੀਂ ਹੁੰਦਾ ਕਿ ਲਾਈਕ ਮੈਂ ਸਟੱਡੀਜ਼ 'ਚ ਇੰਨਾ ਵਧੀਆ ਸੀਗਾ।
ਇਹ ਟੌਪਰ ਪ੍ਰਿੰਸੀਪਲ ਕੋਲ ਆਉਣ ਜਾਣ ਕਰਕੇ ਸੀ।